ਜਦੋਂ ਮੇਰਾ ਆਪਰੇਟ ਹੋ ਗਿਆ, ਉਸ ਤੋਂ ਬਾਅਦ ਮੈਨੂੰ ਵਾਰਡ ਦੇ ਵਿੱਚ ਲਿਆਏ। ਉੱਥੇ ਜਿਹੜਾ ਮੇਰਾ ਰੂਮ ਸੀਗਾ, ਉਹਦੇ ਵਿੱਚ ਇੱਕ ਮੈਂ ਸੀਗਾ, ਮੇਰਾ ਤਾਂ ਪਿੱਤੇ ਦਾ ਆਪਰੇਟ ਹੋਇਆ ਹੋਇਆ ਸੀ। ਮੇਰੇ ਨਾਲ ਇੱਕ ਹੋਰ ਸੀਗਾ, ਉਹਦਾ ਵੀ ਇੱਦਾਂ ਹੀ ਪੱਥਰੀ ਕਰਕੇ ਉਹਦਾ ਵੀ ਆਪਰੇਟ ਹੋਇਆ ਹੋਇਆ ਸੀ। ਉਹਦਾ ਨਾਮ ਸੀਗਾ ਬਗੀਚਾ ਅਤੇ ਸੀਗਾ ਉਹ ਵਿਚਾਰਾ ਜਲਾਲਾਬਾਦ ਤੋਂ। ਉਹ ਵਿਚਾਰੇ ਨਾ ਬਾਹਲੇ ਹੀ ਗਰੀਬ ਜਿਹੇ ਸੀਗੇ, ਵਿਚਾਰੇ ਕੋਲ ਰਜਾਈ ਵੀ ਹੈ ਨਹੀਂ ਸੀਗੀ, ਹੈ ਨਾ। ਪਰ ਮੇਰੇ ਨਾਲ ਬਹੁਤ ਵਧੀਆ, ਉਹਦੇ ਮੰਮੀ ਡੈਡੀ ਨੇ ਵੀ ਬਹੁਤ ਵਧੀਆ ਜਿਵੇਂ ਗੱਲਬਾਤ ਕੀਤੀ, ਹੈ ਨਾ, ਮੇਰੇ ਘਰਦਿਆਂ ਦੇ ਨਾਲ। ਅਤੇ ਜਿਵੇਂ ਆਪਣੇ ਘਰ ਦੇ ਤਾਂ ਉੱਦਾਂ ਹੀ ਡਾਊਨ ਟੂ ਅਰਥ ਹੈਗੇ, ਇਹਨਾਂ ਨੇ ਵੀ ਬਹੁਤ ਵਧੀਆ ਜਿਵੇਂ ਉਹ ਰੋਟੀ ਵੀ ਮੇਰੀ ਬਣ ਕੇ ਆਉਂਦੀ ਸੀ, ਉਹਨਾਂ ਦੀ ਵੀ ਨਾਲ ਹੀ ਲਿਆਉਂਦੇ ਸੀਗੇ। ਪਰ ਜਿਵੇਂ ਦੋ ਵਾਰੀ ਬਣ ਕੇ ਆਉਣੀ ਸੀਗੀ, ਮੈਨੂੰ ਉੱਥੇ ਅਠਤਾਲੀ ਘੰਟੇ ਹੀ ਰੱਖਣਾ ਸੀਗਾ, ਦੋ ਦਿਨ, ਹੈ ਨਾ। ਉਹ ਉਹਨਾਂ ਨੇ ਮੈਨੂੰ ਦੋ ਦਿਨ ਰੱਖਿਆ। ਇੱਦਾਂ ਹੀ ਸ਼ਾਮ ਨੂੰ ਚਾਚੇ ਹੋਰੇ ਆ ਗਏ ਮਿਲਣ ਵਾਸਤੇ, ਮੇਰੇ ਮਾਸੀ ਹੋਰੇ ਆਏ ਮੈਨੂੰ ਵਾਧੂ। ਸਾਡੇ ਸਾਡੇ ਤਾਂ ਰਿਸ਼ਤੇਦਾਰ ਜਿਵੇਂ ਕੋਈ ਕੁਛ ਲਈ ਆਉਂਦਾ, ਕੋਈ ਕੁਛ ਲਈ ਆਉਂਦਾ। ਮੈਂ ਤਾਂ ਕੁਛ ਖਾਣਾ ਹੀ ਹੈ ਨਹੀਂ ਸੀਗਾ, ਕਿਉਂਕਿ ਮੇਰੇ ਤਾਂ ਬਾਥਰੂਮ ਵਾਲੀ ਪੈਪ ਲੱਗੀ ਹੋਈ ਸੀਗੀ ਅਤੇ ਮੈਨੂੰ ਕੁਛ ਖਾਣ ਨੂੰ ਤਾਂ ਦੇਣਾ ਹੀ ਨਹੀਂ ਸੀਗਾ, ਕਿਉਂਕਿ ਮੇਰੇ ਵੀ ਮੈਂ ਵਾਸ਼ਰੂਮ ਵੀ ਨਹੀਂ ਸੀ ਜਾ ਸਕਦਾ, ਵੀ ਡਾਕਟਰ ਨੇ ਕਿਹਾ ਸੀ ਇਹਨੇ ਹਿੱਲਣਾ ਵੀ ਨਹੀਂ ਗਾ, ਹੈ ਨਾ, ਵੀ ਲਿਕੁਇਡ ਵੀ ਨਹੀਂ ਸੀ ਹਜੇ ਦੇਣਾ। ਵੀ ਇੱਕ ਉਹਨਾਂ ਨੇ ਕਿਹਾ ਸੀਗਾ ਵੀ ਕੱਲ੍ਹ ਨੂੰ ਸਵੇਰੇ ਇਹਨੂੰ ਚਾਹ ਦੇ ਦਿਓ ਤੁਸੀਂ। ਸ਼ਾਮ ਜੇ ਜਦੋਂ ਹੋਈ ਤਾਂ ਮੇਰਾ ਚਾਚਾ ਆ ਗਿਆ। ਚਾਚੇ ਨਾਲ ਮੇਰੀ ਬਹੁਤ ਵਧੀਆ ਜਿਵੇਂ ਯਾਰੀ ਦੋਸਤੀ ਹੈਗੀ ਆ, ਵੀ ਇੱਕ ਭਰਾਵਾਂ ਵਾਲਾ ਹਿਸਾਬ ਵੀ ਹੈ ਸਾਡਾ, ਚਾਚੇ ਵਾਲਾ ਹਿਸਾਬ ਵੀ ਹੈ, ਦੋਸਤਾਂ ਵਾਲਾ ਹਿਸਾਬ ਵੀ ਹੈ, ਸਾਰੇ ਹਿਸਾਬ ਹੀ ਹੈ ਚਾਚੇ ਨਾਲ। ਅਤੇ ਚਾਚੇ ਨੂੰ ਮੈਂ ਕਿਹਾ, ਮੈਂ ਕਿਹਾ ਚਾਚਾ ਵੀ ਚਲੋ ਹੋ ਕੁਛ ਖਾਣ ਪੀਣ ਨੂੰ ਨਹੀਂ ਦੇਣਾ ਤਾਂ ਮੈਨੂੰ ਇੱਕ ਟੌਫੀ ਦੇ ਦਿਓ ਯਾਰ। ਪਹਿਲੇ ਤਾਂ ਮੈਂ ਕਿਹਾ ਵੀ ਮੈਨੂੰ ਕੁਛ ਨਾ ਕੁਛ ਖਵਾਓ। ਉਹ ਕਹਿੰਦਾ ਵੀ ਖਵਾ ਤਾਂ ਤੈਨੂੰ ਸਕਦੇ ਹੀ ਨਹੀਂ ਕੁਛ, ਵੀ ਇੱਦਾਂ ਤੈਨੂੰ ਵਾਸ਼ਰੂਮ 'ਤੇ ਜ ਮੈਂ ਕਿਹਾ ਵੀ ਮੈਨੂੰ ਤਾਂ ਲੈਟਰਿੰਗ ਆਈ ਹੈ, ਕਿਉਂਕਿ ਮੇਰੇ ਤੋਂ ਨਾ ਜਾ ਕੇ ਐਂ ਪਿਆ ਹੀ ਨਹੀਂ ਸੀ ਜਾਂਦਾ। ਮੇਰਾ ਸੀਗਾ ਮੈਂ ਉੱਠ ਕੇ ਤੁਰਾਂ ਫਿਰਾਂ, ਹੈ ਨਾ। ਉਹ ਉਹਨਾਂ ਨੇ ਵੀ ਡਾਕਟਰ ਨੂੰ ਫੋਨ ਕੀਤਾ ਵੀ ਕਹਿੰਦਾ ਇਹਨੂੰ ਵੀ ਇੱਦਾਂ ਇੱਦਾਂ ਕਰਕੇ, ਇਹ ਤਾਂ ਕਹਿੰਦਾ ਵੀ ਮੈਂ ਤਾਂ ਵਾਸ਼ਰੂਮ ਜਾਣਾ ਹੈਗਾ। ਉਹ ਕਹਿੰਦਾ ਵੀ ਇਹਨੂੰ ਵਾਸ਼ਰੂਮ ਆ ਹੀ ਨਹੀਂ ਸਕਦਾ ਗਾ, ਕਿਉਂਕਿ ਜਿਹੜਾ ਹੈਗਾ ਇਹ ਤਾਂ ਵਾਸ਼ਰੂਮ ਉਹਦੇ ਵਾਸਤੇ ਤਾਂ ਇਹਨੂੰ ਲੱਗੀ ਹੋਈ ਆ ਪੈਪ, ਅਤੇ ਦੂਜਾ ਇਹਨੂੰ ਆ ਹੀ ਨਹੀਂ ਸਕਦਾ ਕਿਉਂਕਿ ਇਹਨੇ ਕੁਛ ਖਾਧਾ ਪੀਤਾ ਹੀ ਨਹੀਂ ਹੈਗਾ ਗਾ। ਮੈਂ ਕਿਹਾ ਨਹੀਂ ਨਹੀਂ ਵੀ ਮੈਨੂੰ ਤਾਂ ਆਇਆ ਹੈਗਾ। ਅਤੇ ਕਹਿੰਦਾ ਨਹੀਂ ਵੀ ਇਹਨੂੰ ਆ ਹੀ ਨਹੀਂ ਸਕਦਾ, ਇਹਨੂੰ ਬੋਲੀ ਜਾਣ ਦਿਓ। ਮਾਮੇ ਨੂੰ ਫੋਨ ਕੀਤਾ ਅਤੇ ਮਾਮਾ ਕਹਿੰਦਾ ਕੋਈ ਨਹੀਂ, ਇਹਨੂੰ ਬੋਲੀ ਜਾਣ ਦਿਓ, ਵੀ ਤੁਸੀਂ ਇਹਨੂੰ ਕਿਤੇ ਨਹੀਂ ਲੈ ਲੂ ਕੇ ਜਾਣਾ ਗਾ, ਵੀ ਇਹਦੇ ਇੱਦਾਂ ਟਾਂਕੇ ਹਿੱਲ ਜਾਣਗੇ। ਮੈਂ ਕਿਹਾ, ਮੈਂ ਫੇਰ ਉਹਨਾਂ ਨੂੰ ਕਿਹਾ ਅੱਧੇ ਕੁ ਪੰਦਰਾਂ ਵੀਹ ਮਿੰਟਾਂ ਦੇ ਬਾਅਦ ਮੈਂ ਚਾਚੇ ਨੂੰ ਕਿਹਾ, ਮੈਂ ਕਿਹਾ ਚੱਲ ਤੁਸੀਂ ਮੈਨੂੰ ਟੌਫੀ ਤਾਂ ਦੇ ਦਿਓ ਯਾਰ, ਮੇਰਾ ਮੂੰਹ ਬਹੁਤ ਕੌੜਾ ਹੋਈ ਜਾਂਦਾ। ਉਹਨਾਂ ਨੇ ਮਾਮੇ ਨੂੰ ਫੋਨ ਕੀਤਾ, ਮਾਮਾ ਕਹਿੰਦਾ ਵੀ ਜੇ ਤੁਸੀਂ ਇਹਨੂੰ ਕੁਛ ਵੀ ਖਾਣ ਪੀਣ ਨੂੰ ਦੇ ਤਾ ਨਾ, ਤਾਂ ਇਹਨੂੰ ਆ ਜਾਣੀ ਹੈਗੀ ਆ ਉਲਟੀ, ਜਾਂ ਇਹਦਾ ਕੁਛ ਨਾ ਕੁਛ ਇੱਦਾਂ ਦਾ ਹੋਊਗਾ, ਇਹਦੇ ਟਾਂਕੇ ਹਿੱਲ ਜਾਣੇ ਆ, ਵੀ ਜੇ ਇਹਨੇ ਹੌਂਕਾ ਜਿਹਾ ਭਰ ਲਿਆ ਤਾਂ। ਉਹ ਕਹਿੰਦੇ ਵੀ ਨਹੀਂ, ਇਹ ਤਾਂ ਮੰਨਦਾ ਨਹੀਂ ਪਿਆ। ਫਿਰ ਮਾਮਾ ਇਹਨੂੰ ਕਹਿੰਦਾ ਵੀ ਅੱਧੀ ਤੋਂ ਵੀ ਅੱਧੀ ਇਹਨੂੰ ਟੌਫੀ ਦੇ ਦਿਓ। ਚਾਚੇ ਨੇ ਗਏ, ਚਾਚੇ ਕੋਲ ਟੌਫੀਆਂ ਜਿਵੇਂ ਜੇਬ 'ਚ ਹੀ ਸੀਗੀਆਂ, ਚਾਚੇ ਨੇ ਅੱਧੀ ਕੁ ਅੱਧੀ ਤੋਂ ਅੱਧੀ ਮਾੜੀ ਜਿਹੀ ਟੌਫੀ ਮੇਰੇ, ਉਹੀ ਗੱਲ ਹੋਈ, ਜਦੋਂ ਮੈਂ ਟੌਫੀ ਪਾਈ ਮੂੰਹ ਦੇ ਵਿੱਚ ਤੇ ਵੀ ਮੈਨੂੰ ਤਾਂ ਆ ਗਈ ਉਲਟੀ। ਅਤੇ ਜਦੋਂ ਮੈਨੂੰ ਉਲਟੀ ਆਈ ਤਾਂ ਵੀ ਮੇਰੇ ਤਾਂ ਖੂਨ ਨਿਕਲਣ ਲੱਗ ਪਿਆ ਜਿੱਥੇ ਟਾਂਕੇ ਲੱਗੇ ਹੋਏ ਸੀ। ਫਿਰ ਉਸੇ ਟਾਈਮ ਦੇ ਉੱਤੇ ਡਾਕਟਰ ਨੂੰ ਬੁਲਾਇਆ, ਡਾਕਟਰ ਨੇ ਆ ਕੇ ਜਿਵੇਂ ਸੈੱਟ ਵੈਟ ਜਿਹਾ ਕੀਤਾ ਅਤੇ ਉਹ ਸਹੀ ਹੋ ਗਿਆ, ਅਤੇ ਉੱਤੇ ਉਹਨੇ ਲਾ ਤੀਆਂ ਪੱਟੀ ਜਿਹੀ ਲਾ ਤੀ ਇੱਕ, ਵੀ ਕਹਿੰਦਾ ਹੁਣ ਇਹਨੂੰ ਹਿੱਲਣ ਜੁਲਣ ਨਾ ਦਿਓ, ਵੀ ਇਹਨੂੰ ਚੁੱਪ ਕਰਕੇ ਕਹੋ ਵੀ ਇਹਨੂੰ ਸੌਂ ਜਾ। ਪਤਾ ਨਹੀਂ ਕਿਵੇਂ ਮੈਨੂੰ ਗੱਲਾਂ ਗੁੱਲਾਂ ਦੇ ਵਿੱਚ ਲਾਈ ਰੱਖਿਆ ਅਤੇ ਮੈਨੂੰ ਨੀਂਦ ਆ ਗਈ, ਹੈ ਨਾ। ਨੀਂਦ ਆ ਗਈ ਅਤੇ ਮੈਨੂੰ ਤਾਂ ਫਿਰ ਪਤਾ ਹੀ ਨਹੀਂ ਮੈਂ ਕਿੱਥੇ ਹਾਂ, ਜਦੋਂ ਸੋ ਹੀ ਗਿਆ ਮੈਂ। ਸਵੇਰੇ ਮੈਂ ਉੱਠਿਆ ਅਤੇ ਉਸ ਤੋਂ ਬਾਅਦ ਵੀ ਸਾਰਾ ਕੁਛ ਸਹੀ ਸੀਗਾ, ਟਾਂਕੇ ਟੂੰਕੇ 'ਚ ਕੁਛ ਨਹੀਂ ਸੀ ਹਿੱਲਿਆ ਗਾ। ਅਤੇ ਚਲੋ ਬਈ ਇਹ ਮੁਸੀਬਤ ਵੀ ਟਲੀ, ਹੈ ਨਾ।